ਇੱਥੇ ਸੇਵਾ ਕਰਨ ਵਿੱਚ ਤੇ ਘਰ ਵਿੱਚ ਜਿਹੜਾ ਕੰਮ ਕਰਨ ਵਿੱਚ ਕੀ ਫਰਕ ਹੈ ਜੀ ਤੁਹਾਡੇ ਹਿਸਾਬ ਨਾਲ? ਖਾਲਸਾ ਜੀ ਨੇ ਤਾਂ ਦੱਸਿਆ, ਤੁਸੀਂ ਵੀ ਦੱਸੋ ਜੀ।
ਇੱਥੇ ਮਨ ਨੂੰ ਸ਼ਾਂਤੀ ਬਹੁਤ ਆਉਂਦੀ ਹੈ। ਹਾਂ, ਬਹੁਤ ਮਨ ਨੂੰ ਸਕੂਨ ਮਿਲਦਾ ਵਾ। ਘਰ ਆਪਾਂ ਨੂੰ ਓਨਾ ਸਕੂਨ ਨਹੀਂ ਜਿੰਨਾ ਇੱਥੇ ਆਣ ਕੇ ਸਕੂਨ ਮਿਲਦਾ।
ਦੇਖੋ, ਬਾਹਰ ਹੈ ਨਾ ਹਜ਼ਾਰਾਂ ਲੱਖਾਂ ਸੰਗਤ ਆ, ਤੁਸੀਂ ਇਹ ਪੰਜ ਸੱਤ ਜਣੇ ਆਪਣਾ ਏਦਾਂ ਸਰਕਲ ਬਣਾ ਕੇ ਬੈਠੇ ਆ ਤੇ ਸੇਵਾ ਦੇ ਵਿੱਚ ਤੁਹਾਡਾ ਧਿਆਨ ਆ, ਆਲੇ ਦੁਆਲੇ ਧਿਆਨ ਹੈ ਨਹੀਂ, ਐਨ ਲਗਨ ਦੇ ਨਾਲ, ਪ੍ਰੀਤ ਦੇ ਨਾਲ, ਇੰਨੀ ਭਾਵਨਾ ਮਤਲਬ ਕਿੱਥੋਂ ਲੈ ਕੇ ਆਉਂਦੇ ਆ?
ਮਹਾਰਾਜ ਹੀ ਬਖਸ਼ਦਾ, ਉਹ ਬਖਸ਼ਣ ਵਾਲਾ ਸੱਚੇ ਪਾਤਸ਼ਾਹ ਹੀ। ਆਪਾਂ ਕੌਣ ਵਾ? ਆਪਾਂ ਨੂੰ ਪਤਾ ਕੋਈ ਵੀ ਆਪਾਂ ਕੁਛ ਕਰ ਸਕਦੇ ਆ? ਆਪਾਂ ਕੁਛ ਨਹੀਂ ਕਰ ਸਕਦੇ। ਉਹ ਵਾਹਿਗੁਰੂ ਹੀ ਆਪਣੇ ਮਨ 'ਚ ਵਸਦਾ ਤੇ ਆਪਾਂ ਫੇਰ ਹੀ ਆਉਂਦੇ ਆ। ਆਪਣੇ ਕੋਲ ਓਦਾਂ ਇੱਕ ਪੈਰ ਵੀ ਨਹੀਂ ਪੁੱਟ ਸਕਦੇ ਆਪਾਂ ਗੁਰੂ ਘਰ ਨੂੰ। ਹਾਂ, ਉਹ ਸਤਿਗੁਰ ਮਨ 'ਚ ਵਸਦਾ ਤੇ ਆਪਾਂ ਫੇਰ ਤੁਰਦੇ, ਕਦਮ ਕਦਮ ਲੇਖੇ ਲਾਉਂਦਾ ਉਹ ਸਤਿਗੁਰ।
ਉਹੀ ਕਰਨ ਵਾਲਾ।
ਸਾਡਾ ਲਾਇਆ ਵੀ ਆ।
ਕੀ ਹੋ ਗਿਆ ਜੀ?
ਸਾਨੂੰ ਮਹਾਰਾਜ ਨੇ ਬੜਾ ਹੀ ਦਿੱਤਾ।
ਮਾੜਾ ਕੋਈ ਦੱਸ ਦਿਓ ਜੀ।
ਅਸੀਂ ਗਲੀ ਦੇ ਕੱਖ ਤੋਂ ਅਸੀਂ ਲੱਖ ਤੇ ਆਏ ਆ।
ਮਤਲਬ ਕੀ ਇਦਾਂ ਦਾ ਹੋ ਗਿਆ ਜੀ?
ਉਹ ਸਤਿਗੁਰ ਆਪ ਹੀ ਜਾਣਦਾ।
ਸੰਗਤ ਵੀ ਜਾਣਨਾ ਚਾਹੁੰਦੀ।
ਹਾਂ, ਨਹੀਂ, ਉਹ ਸੰਗਤ ਆਪੇ ਜਾਣ ਜਾਂਦੀ ਹੈ।
ਨਹੀਂ, ਸੰਗਤ ਨੂੰ ਦੱਸ ਦਿਓ ਜੀ।
ਅਸੀਂ ਵੀਰ ਬੜੇ ਗਰੀਬ ਹਾਂ ਤੇ ਚਲੋ ਮਹਾਰਾਜ ਨੇ ਬੜੀ ਕਿਰਪਾ ਕੀਤੀ। ਹਾਂ, ਸਾਨੂੰ ਆਸ ਨਹੀਂ ਸੀ ਕਿ ਸਾਡੇ ਬੱਚੇ ਏਦਾਂ ਬਾਹਰ ਸੈੱਟ ਹੋਣਗੇ ਜਾਂ ਕਿਸ ਤਰ੍ਹਾਂ ਵੀ, ਸਾਨੂੰ ਸਤਿਗੁਰ ਨੇ ਕੀਤਾ। ਸਤਿਗੁਰ ਦੇ ਦੁਆਰੇ ਹੀ ਜਾਂਦੇ ਰਹੇ।
ਦੁਨੀਆ ਦੀ ਹਰ ਖੁਸ਼ੀ ਆਪਾਂ ਇੱਥੋਂ ਪ੍ਰਾਪਤ ਕਰ ਸਕਦੇ ਹਾਂ। ਕੋਈ ਵੀ ਖੁਸ਼ੀ ਆਪਾਂ ਨੂੰ ਮਤਲਬ ਕਿਤਿਓਂ ਨਹੀਂ ਮਿਲ ਸਕਦੀ ਜੋ ਆਪਾਂ ਨੂੰ ਇੱਥੇ ਆਣ ਕੇ ਮਿਲੂਗੀ। ਜੋ ਵੀ ਆ, ਸਭ ਕੁਝ ਇੱਥੇ ਹੀ ਆ।
ਡੁੱਬਦੇ ਬੇੜੇ ਬੰਨੇ ਲਾਉਣ ਵਾਲੇ ਤੇ ਸਤਿਗੁਰ ਹੀ ਆ ਨਾ। ਹਾਂ, ਆਪਾਂ ਕੌਣ ਵਾ? ਉਹ ਸਤਿਗੁਰ ਹੀ ਬੇੜੇ ਲਾਉਣ ਵਾਲਾ ਬੰਨੇ, ਤੇ ਤਾਂ ਹੀ ਉਹਦੇ ਘਰ ਨੂੰ ਭੱਜੀਦਾ। ਦੁੱਖ ਤਕਲੀਫ ਆਉਂਦੀ, ਕੁਛ ਵੀ ਆਉਂਦਾ, ਆਪਾਂ ਗੁਰੂ ਘਰ ਨੂੰ ਹੀ ਭੱਜਦੇ ਆ।
ਸਹੀ ਗੱਲ ਹੈ।
ਹਾਂ, ਕਦੀ ਕਿਸੇ ਅਜੇ ਡਾਕਟਰ ਕੋਲ ਵੀ ਓਨਾ ਚਿਰ ਨਹੀਂ ਜਾਈਦਾ ਜਿੰਨਾ ਚਿਰ ਆਪਾਂ ਗੁਰੂ ਕੋਲ ਪਹੁੰਚਦੇ ਆ।
ਜਦੋਂ ਨਾ ਕੋਈ ਦੁਨੀਆਦਾਰੀ ਦੇ ਸਹਾਰਿਆਂ ਤੋਂ ਆਸ ਫੇਰ ਮਿਟ ਜਾਂਦੀ ਆ, ਫੇਰ ਪ੍ਰਮਾਤਮਾ ਨੂੰ ਬੰਦਾ ਕਹਿੰਦਾ ਵੀ ਹੁਣ ਤੂੰ ਹੀ ਆ।
ਤੂੰ ਹੀ ਆ। ਰਿਸ਼ਤੇਦਾਰੀ, ਹਰ ਚੀਜ਼ ਮੈਂ ਤੇ ਫਿੱਕੀ ਸਮਝਦੀ ਆ। ਜਿੰਨਾ
ਉਹ ਮਾਤਾ, ਉਹ ਇਹ ਵੀ ਗੱਲ ਸੁਣਨ ਚ ਆਈ ਆ, ਕਹਿੰਦੇ ਵੀ ਜਦੋਂ ਹਨਾ ਦ੍ਰੋਪਦੀ ਨੇ ਜਿੰਨਾ ਚਿਰ ਮੂੰਹ 'ਚ ਸਾੜੀ ਪਾਈ ਰੱਖੀ ਸੀ, ਓਨਾ ਚਿਰ ਵੀ ਨਹੀਂ ਭਗਵਾਨ ਆਇਆ ਸੀ। ਉਹ ਕਦੋਂ ਆਇਆ ਸੀ? ਜਦੋਂ ਕਿ ਬਸ ਤੂੰ ਹੀ ਆ ਹੁਣ।
ਪਰਖਿਆ ਵਾ ਸਤਿਗੁਰ ਨੂੰ, ਬੜਾ ਮਹਾਰਾਜ ਨੇ ਦਿੱਤਾ ਸਾਨੂੰ। ਸਾਡੇ ਦੁੱਖ ਤਕਲੀਫ ਵੀ ਬੜੇ ਦੂਰ ਕੀਤੇ ਆ ਤੇ ਸਾਨੂੰ ਸਾਥ ਵੀ ਬੜਾ ਦਿੱਤਾ। ਪਰ ਅਸੀਂ ਹਰਦਮ ਗੁਰੂ ਕੋਲ ਸਾਥ ਮੰਗਦੇ, ਸੱਚੇ ਪਾਤਸ਼ਾਹ ਸਾਨੂੰ ਤੇਰਾ ਸਾਥ ਚਾਹੀਦਾ। ਮਾਇਆ ਤੇ ਜਿਹੜੀ ਹੱਥਾਂ ਦੀ ਮੈਲ ਵਾ, ਜਿੱਥੇ ਮਰਜ਼ੀ ਦਿਹਾੜੀ ਕਰਕੇ ਰੋਟੀ ਖਾ ਸਕਦੇ ਅਸੀਂ।
ਅਸਲੀ ਅਮੀਰੀ ਆਹ ਹੀ ਆ ਜੀ।
ਹਾਂ, ਬਸ, ਹਾਂ।
ਪੈਸੇ ਵਾਲਿਆਂ ਨਾਲ ਜੇ ਅਮੀਰ ਹੁੰਦਾ, ਫਿਰ ਤਾਂ ਅੰਬਾਨੀਆਂ ਅਡਾਨੀਆਂ ਦੇ ਘਰੇ ਹੁੰਦਾ ਰੱਬ।
ਹਾਂ, ਨਾ, ਨਾ, ਉਹ ਪੈਸਿਆਂ ਦਾ ਤੇ ਫੇਰ ਆਪਾਂ ਤੇ ਫੇਰ ਆਖੀਏ ਕਿ ਅਸੀਂ ਤਕੜੇ ਘਰ ਹੀ ਜਨਮ ਲਈਏ, ਮਾੜੇ ਘਰ ਲਈਏ ਹੀ ਨਾ, ਹਨਾ?
ਨਾਲੇ ਜਿੰਨੇ ਭਗਤ ਹੋਏ ਆ, ਜਿੰਨੇ ਰੱਬ ਦੇ ਪਿਆਰੇ ਹੋਏ ਆ, ਜ਼ਿਆਦਾਤਰ 99% ਉਹ ਗਰੀਬੀ ਵਿੱਚੋਂ ਹੀ ਜਿੱਦਾਂ ਉਹਨਾਂ ਨੇ ਪ੍ਰਮਾਤਮਾ ਨੂੰ ਰਹਿ ਕੇ ਪਾਇਆ।